ਪੰਜਾਬੀ ਕਲਾਕਾਰ ਸੁਨੰਦਾ ਸ਼ਰਮਾ ਦੇ ਗੀਤ ਦੇ ਬੋਲ bullet ਤਾਂ ਰੱਖਿਆ ਪਟਾਕੇ ਪਾਉਣ ਨੂੰ ਨੌਜਵਾਨਾਂ ਤੇ ਉਦੋਂ ਭਾਰੀ ਪੈਂਦਾ ਹੋਇਆ ਦਿਖਾਈ ਦਿੰਦਾ ਹੈ, ਜਦੋਂ ਭਿੱਖੀਵਿੰਡ ਪੁਲਿਸ ਦੇ ਵੱਲੋਂ ਨਾਕਾ ਲਗਾ ਕੇ ਨੌਜਵਾਨਾਂ ਤੇ ਪਟਾਕੇ ਪਾਉਣ ਵਾਲੇ ਬੁਲਟਾਂ ਨੂੰ ਘੇਰ-ਘੇਰ ਕੇ ਬਾਉਂਡ ਕੀਤਾ ਗਿਆ। ਜ਼ਿਲ੍ਹਾ tarn taran ਦੇ ਕਸਬਾ ਭਿੱਖੀਵਿੰਡ ਦੇ ਵਿੱਚ ਵੱਜਦੇ bullet ਦੇ ਪਟਾਕਿਆਂ ਨੂੰ ਲੈ ਕੇ ਥਾਣਾ ਮੁਖੀ ਦੇ ਥਾਣੇ ਦੇ ਸਾਹਮਣੇ ਹੀ ਨਾਕਾ ਲਗਾ ਦਿੱਤਾ ਗਿਆ। ਇਸ ਤੋਂ ਬਾਅਦ bullet ਨੂੰ ਰੋਕ-ਰੋਕ ਕੇ ਚੈੱਕ ਕੀਤਾ ਗਿਆ ਤੇ ਪਟਾਕੇ ਮਾਰਨ ਵਾਲਿਆਂ ਮੋਟਰਸਾਈਕਲਾਂ ਤੇ ਕਾਰਵਾਈ ਕੀਤੀ ਗਈ, ਜਿੱਥੇ ਥਾਣਾ ਮੁਖੀ ਦੇ ਵੱਲੋਂ bullet ਦੇ ਪਟਾਕੇ ਮਰਵਾਉਣ ਵਾਲੇ ਨੌਜਵਾਨਾਂ ਦੇ bullet ਮੋਟਰਸਾਈਕਲ ਨੂੰ ਚੈੱਕ ਕਰਨ ਤੋਂ ਬਾਅਦ ਹੀ ਬਾਉਂਡ ਕੀਤਾ ਗਿਆ ਅਤੇ ਨਾਲ ਹੀ ਚਲਾਨ ਵੀ ਕੀਤੇ ਗਏ ਨੇ।
ਅ, ਮਾਨਯੋਗ ਐਸਐਸਪੀ ਸਾਹਿਬ tarn taran ਅਤੇ ਮਾਨਯੋਗ ਡੀਐਸਪੀ ਸਾਹਿਬ ਭਿੱਖੀਵਿੰਡ ਸਰਦਾਰ ਪ੍ਰੀਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜੇ ਵਹੀਕਲਸ ਨੇ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਮੇਰੀ ਪੋਸਟਿੰਗ ਦੇ ਹੋਣ ਤੋਂ ਉਪਰੰਤ ਜਿਹੜਾ ਮੈਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਕਿ ਜਿਹੜੇ ਲੋਕ ਨੇ, ਉਹ ਇੱਥੋਂ ਸ਼ਾਮੀ ਤੇ ਸਵੇਰੇ ਜਦੋਂ ਸਕੂਲ ਟਾਈਮ ਹੁੰਦਾ, ਪਟਾਕੇ ਮੋਟਰਸਾਈਕਲ ਦੇ ਮਾਰਦੇ ਨੇ। ਉਸ ਦੇ ਰਿਗਾਰਡਿੰਗ ਅਸੀਂ ਜਿਹੜਾ ਵਾ ਅੱਜ ਨਾਕਾਬੰਦੀ ਸਪੈਸ਼ਲੀ ਕਰਕੇ ਤੇ ਅਸੀਂ ਸਪੈਸ਼ਲੀ bullet ਮੋਟਰਸਾਈਕਲ ਜਿਹੜੇ ਨੇ, ਉਹਨਾਂ ਨੂੰ ਚੈੱਕ ਕਰ ਰਹੇ ਹਾਂ, ਤਾਂ ਜੋ ਕਿ ਇਹ ਮੋਟਰਸਾਈਕਲ ਜਿਹੜੇ ਨੇ, ਜੇ ਪਟਾਕੇ ਮਾਰਦੇ ਨੇ ਤਾਂ ਇਹਨਾਂ ਦੇ proper as per traffic rules ਇਹਨਾਂ ਦੇ ਚਲਾਨ ਕੀਤੇ ਜਾਣ। ਅਸੀਂ ਇੱਕ ਮੋਟਰਸਾਈਕਲ ਜਿਹੜਾ ਇੰਪਾਊਂਡ ਕੀਤਾ ਹੈ। ਸੈਕੰਡਲੀ, ਅਸੀਂ ਹੋਰ ਵੀ ਮੋਟਰਸਾਈਕਲ ਜਿਹੜੇ ਹੈ ਚੈੱਕ ਕਰ ਰਹੇ, ਜਿਹੜੇ ਵਿਦਆਊਟ ਨੰਬਰ ਪਲੇਟਸ ਨੇ। ਕਾਫੀ ਮੋਟਰਸਾਈਕਲ ਭਿੱਖੀਵਿੰਡ ਦੇ ਮੇਰੇ ਵੇਖਣ ਚ ਆਇਆ ਕਿ ਵਿਦਆਊਟ ਨੰਬਰ ਪਲੇਟਸ ਜਿਹੜੇ ਨੇ, ਉਹ ਲੋਕ ਲੈ ਕੇ ਘੁੰਮ ਰਹੇ ਨੇ, ਤੇ ਉਹ ਅਸੀਂ ਪ੍ਰੋਪਰਲੀ ਜਿਹੜੇ ਪ੍ਰੋਪਰ ਨੰਬਰ ਪਲੇਟਸ ਜਿਨ੍ਹਾਂ ਨੇ ਨਹੀਂ ਆਪਣੇ ਵਹੀਕਲਸ ਨੂੰ ਲਾਈਆਂ ਹੋਈਆਂ, ਉਹਨਾਂ ਨੂੰ ਅਸੀਂ ਚੈੱਕ ਕਰਕੇ ਤੇ ਉਹਨਾਂ ਦੇ ਚਲਾਨ ਕਰ ਰਹੇ ਹਾਂ।
ਪੰਜਾਬੀ ਕਲਾਕਾਰ ਸੁਨੰਦਾ ਸ਼ਰਮਾ ਦੇ ਗੀਤ ਦੇ ਬੋਲ bullet ਤਾਂ ਰੱਖਿਆ ਪਟਾਕੇ ਪਾਉਣ ਨੂੰ ਨੌਜਵਾਨਾਂ ਤੇ ਉਦੋਂ ਭਾਰੀ ਪੈਂਦਾ ਹੋਇਆ ਦਿਖਾਈ ਦਿੰਦਾ ਹੈ, ਜਦੋਂ ਭਿੱਖੀਵਿੰਡ ਪੁਲਿਸ ਦੇ ਵੱਲੋਂ ਨਾਕਾ ਲਗਾ ਕੇ ਨੌਜਵਾਨਾਂ ਤੇ ਪਟਾਕੇ ਪਾਉਣ ਵਾਲੇ ਬੁਲਟਾਂ ਨੂੰ ਘੇਰ-ਘੇਰ ਕੇ ਬਾਉਂਡ ਕੀਤਾ ਗਿਆ। ਜ਼ਿਲ੍ਹਾ tarn taran ਦੇ ਕਸਬਾ ਭਿੱਖੀਵਿੰਡ ਦੇ ਵਿੱਚ ਵੱਜਦੇ bullet ਦੇ ਪਟਾਕਿਆਂ ਨੂੰ ਲੈ ਕੇ ਥਾਣਾ ਮੁਖੀ ਦੇ ਥਾਣੇ ਦੇ ਸਾਹਮਣੇ ਹੀ ਨਾਕਾ ਲਗਾ ਦਿੱਤਾ ਗਿਆ। ਇਸ ਤੋਂ ਬਾਅਦ bullet ਨੂੰ ਰੋਕ-ਰੋਕ ਕੇ ਚੈੱਕ ਕੀਤਾ ਗਿਆ ਤੇ ਪਟਾਕੇ ਮਾਰਨ ਵਾਲਿਆਂ ਮੋਟਰਸਾਈਕਲਾਂ ਤੇ ਕਾਰਵਾਈ ਕੀਤੀ ਗਈ, ਜਿੱਥੇ ਥਾਣਾ ਮੁਖੀ ਦੇ ਵੱਲੋਂ bullet ਦੇ ਪਟਾਕੇ ਮਰਵਾਉਣ ਵਾਲੇ ਨੌਜਵਾਨਾਂ ਦੇ bullet ਮੋਟਰਸਾਈਕਲ ਨੂੰ ਚੈੱਕ ਕਰਨ ਤੋਂ ਬਾਅਦ ਹੀ ਬਾਉਂਡ ਕੀਤਾ ਗਿਆ ਅਤੇ ਨਾਲ ਹੀ ਚਲਾਨ ਵੀ ਕੀਤੇ ਗਏ ਨੇ।
ਅ, ਮਾਨਯੋਗ ਐਸਐਸਪੀ ਸਾਹਿਬ tarn taran ਅਤੇ ਮਾਨਯੋਗ ਡੀਐਸਪੀ ਸਾਹਿਬ ਭਿੱਖੀਵਿੰਡ ਸਰਦਾਰ ਪ੍ਰੀਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਅਨੁਸਾਰ ਜਿਹੜੇ ਵਹੀਕਲਸ ਨੇ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ। ਮੇਰੀ ਪੋਸਟਿੰਗ ਦੇ ਹੋਣ ਤੋਂ ਉਪਰੰਤ ਜਿਹੜਾ ਮੈਨੂੰ ਕਾਫੀ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਕਿ ਜਿਹੜੇ ਲੋਕ ਨੇ, ਉਹ ਇੱਥੋਂ ਸ਼ਾਮੀ ਤੇ ਸਵੇਰੇ ਜਦੋਂ ਸਕੂਲ ਟਾਈਮ ਹੁੰਦਾ, ਪਟਾਕੇ ਮੋਟਰਸਾਈਕਲ ਦੇ ਮਾਰਦੇ ਨੇ।
ਉਸ ਦੇ ਰਿਗਾਰਡਿੰਗ ਅਸੀਂ ਜਿਹੜਾ ਵਾ ਅੱਜ ਨਾਕਾਬੰਦੀ ਸਪੈਸ਼ਲੀ ਕਰਕੇ ਤੇ ਅਸੀਂ ਸਪੈਸ਼ਲੀ bullet ਮੋਟਰਸਾਈਕਲ ਜਿਹੜੇ ਨੇ ਉਹਨਾਂ ਨੂੰ ਚੈੱਕ ਕਰ ਰਹੇ ਹਾਂ, ਤਾਂ ਜੋ ਕਿ ਇਹ ਮੋਟਰਸਾਈਕਲ ਜਿਹੜੇ ਨੇ ਜੇ ਪਟਾਕੇ ਮਾਰਦੇ ਨੇ ਤਾਂ ਇਹਨਾਂ ਦੇ proper as per traffic rules ਇਹਨਾਂ ਦੇ ਚਲਾਨ ਕੀਤੇ ਜਾਣ। ਅਸੀਂ ਇੱਕ ਮੋਟਰਸਾਈਕਲ ਜਿਹੜਾ ਇੰਪਾਊਂਡ ਕੀਤਾ ਹੈ। ਸੈਕੰਡਲੀ ਅਸੀਂ ਹੋਰ ਵੀ ਮੋਟਰਸਾਈਕਲ ਜਿਹੜੇ ਹੈ ਚੈੱਕ ਕਰ ਰਹੇ, ਜਿਹੜੇ ਵਿਦਆਊਟ ਨੰਬਰ ਪਲੇਟਸ ਨੇ। ਕਾਫੀ ਮੋਟਰਸਾਈਕਲ ਭਿੱਖੀਵਿੰਡ ਦੇ ਮੇਰੇ ਵੇਖਣ ਚ ਆਇਆ ਕਿ ਵਿਦਆਊਟ ਨੰਬਰ ਪਲੇਟਸ ਜਿਹੜੇ ਨੇ ਉਹ ਲੋਕ ਲੈ ਕੇ ਘੁੰਮ ਰਹੇ ਨੇ, ਤੇ ਉਹ ਅਸੀਂ ਪ੍ਰੋਪਰਲੀ ਜਿਹੜੇ ਪ੍ਰੋਪਰ ਨੰਬਰ ਪਲੇਟਸ ਜਿਨ੍ਹਾਂ ਨੇ ਨਹੀਂ ਆਪਣੇ ਵਹੀਕਲਸ ਨੂੰ ਲਾਈਆਂ ਹੋਈਆਂ, ਉਹਨਾਂ ਨੂੰ ਅਸੀਂ ਚੈੱਕ ਕਰਕੇ ਤੇ ਉਹਨਾਂ ਦੇ ਚਲਾਨ ਕਰ ਰਹੇ ਹਾਂ।